ਸੀਰੀਅਸ ਤੁਸੀਂ ਅ, ਕਮਲ ਜੀ ਇਸ਼ੂ ਚੱਕਿਆ, ਜਿਹਦੇ ਪਿੱਛੇ ਬਹੁਤ ਐਸੀਆਂ ਗੱਲਾਂ ਵੀ ਆਈਆਂ ਏ ਜਿਹੜੀਆਂ ਕਿ ਬਾਹਰ ਦੱਸਣ ਯੋਗ ਨਹੀਂ ਹੈਗੀਆਂ। ਐਸਾ ਸ਼ਰਾਰਤਾਂ ਹੋਈਆਂ ਏ ਵੀ ਜਦੋਂ ਦੀ Modi ਸਾਹਿਬ ਤੀਜੀ ਵਾਰ ਬਣ ਗਏ, ਬਹੁਤ ਟਰੈਕਸ ਤੇ ਐਸੀਆਂ ਗੱਲਾਂ ਕੀਤੀਆਂ ਗਈਆਂ ਵੀ ਕੋਈ ਨਾ ਕੋਈ ਐਕਸੀਡੈਂਟ ਵਾਪਰੇ। ਤੁਸੀਂ ਹੁਣ ਕਹੋਗੇ ਫਿਰ ਇਹਦੇ ਪਿੱਛੇ ਕੌਣ ਨੇ ਲੋਕ, ਉਹ ਅੱਗੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਲੈ ਕੇ ਆਉਂਦੇ? ਬੜੀਆਂ ਇਨਵੈਸਟੀਗੇਸ਼ਨ ਇਸ ਤੇ ਚੱਲ ਰਹੀਆਂ। ਕਈ ਕਈ ਜਗ੍ਹਾ ਬੜੇ ਬੜੇ ਪੱਥਰ ਰੱਖੇ ਗਏ, ਕਈ ਕਈ ਜਗ੍ਹਾ ਲੋਹੇ ਦੇ ਗਾਰਡਰ ਰੱਖੇ ਗਏ, ਕਈ ਮੈਲਾਫਾਈਡ ਇੰਟੈਂਸ਼ਨਸ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਏ। ਉਹ ਰਿਪੋਰਟ ਪੂਰੀ ਜਿਹੜੀ ਆ ਉਹ ਬਣ ਰਹੀ ਆ। ਇਹਦੇ ਵਿੱਚ ਕਿਉਂਕਿ ਵੀਹ ਹਜ਼ਾਰ ਟ੍ਰੇਨ ਆ ਤਕਰੀਬਨ ਰੋਜ਼ ਚੱਲਦੀ ਆ, ਤੇ ਐਸੀਆਂ ਗੱਲਾਂ ਘਟਨਾ ਵੀ ਜਿਹੜੀਆਂ ਮੂਹਰੇ ਆਈਆਂ, ਪਰ ਅਸੀਂ ਬੜੀ ਸਖਤੀ ਨਾਲ ਇਹ ਤੇ ਨਿਗਰਾਨੀ ਦਾ ਕੰਮ ਹੋ ਰਿਹਾ। ਤੇ ਤੁਸੀਂ ਦੇਖਿਆ ਆ ਕੁਛ ਇਹ ਸਰਕਾਰ ਇੱਕਦਮ ਬਣਨ ਤੋਂ ਬਾਅਦ ਇਹ ਘਟਨਾਵਾਂ ਕੁਛ ਵਧੀਆਂ ਸੀ, ਤੇ ਹੁਣ ਫੇਰ ਔਨ ਟਰੈਕ ਬਿਲਕੁਲ ਕੰਮ ਚੱਲ ਪਿਆ ਏ। ਇਹਦੇ ਉੱਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਆ। ਤੇ ਆ ਪਿਛਲੇ ਡੇਢ ਮਹੀਨੇ 'ਚ ਤੁਸੀਂ ਦੇਖੋਗੇ ਜਿਹੜਾ ਇੱਕ ਦੋ ਐਸੇ ਹਾਦਸੇ ਹੋਏ ਸੀ, ਉਹ ਵੀ ਬਿਲਕੁਲ ਆਨਲਾਈਨ ਜਿਹੜਾ ਹੈ ਉਹ ਸੁਧਾਰ ਲਏ ਗਏ।
ਅੱਛਾ, ਪੰਜਾਬ
ਸੀਰੀਅਸ ਤੁਸੀਂ ਅ, ਕਮਲ ਜੀ ਇਸ਼ੂ ਚੱਕਿਆ, ਜਿਹਦੇ ਪਿੱਛੇ ਬਹੁਤ ਐਸੀਆਂ ਗੱਲਾਂ ਵੀ ਆਈਆਂ ਏ ਜਿਹੜੀਆਂ ਕਿ ਬਾਹਰ ਦੱਸਣ ਯੋਗ ਨਹੀਂ ਹੈਗੀਆਂ। ਐਸਾ ਸ਼ਰਾਰਤਾਂ ਹੋਈਆਂ ਏ ਵੀ ਜਦੋਂ ਦੀ Modi ਸਾਹਿਬ ਤੀਜੀ ਵਾਰ ਬਣ ਗਏ, ਬਹੁਤ ਟਰੈਕਸ ਤੇ ਐਸੀਆਂ ਗੱਲਾਂ ਕੀਤੀਆਂ ਗਈਆਂ ਵੀ ਕੋਈ ਨਾ ਕੋਈ ਐਕਸੀਡੈਂਟ ਵਾਪਰੇ। ਤੁਸੀਂ ਹੁਣ ਕਹੋਗੇ ਫਿਰ ਇਹਦੇ ਪਿੱਛੇ ਕੌਣ ਨੇ ਲੋਕ, ਉਹ ਅੱਗੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਲੈ ਕੇ ਆਉਂਦੇ? ਬੜੀਆਂ ਇਨਵੈਸਟੀਗੇਸ਼ਨ ਇਸ ਤੇ ਚੱਲ ਰਹੀਆਂ। ਕਈ ਕਈ ਜਗ੍ਹਾ ਬੜੇ ਬੜੇ ਪੱਥਰ ਰੱਖੇ ਗਏ, ਕਈ ਕਈ ਜਗ੍ਹਾ ਲੋਹੇ ਦੇ ਗਾਰਡਰ ਰੱਖੇ ਗਏ, ਕਈ ਮੈਲਾਫਾਈਡ ਇੰਟੈਂਸ਼ਨਸ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਏ। ਉਹ ਰਿਪੋਰਟ ਪੂਰੀ ਜਿਹੜੀ ਆ ਉਹ ਬਣ ਰਹੀ ਆ। ਇਹਦੇ ਵਿੱਚ ਕਿਉਂਕਿ ਵੀਹ ਹਜ਼ਾਰ ਟ੍ਰੇਨ ਆ ਤਕਰੀਬਨ ਰੋਜ਼ ਚੱਲਦੀ ਆ, ਤੇ ਐਸੀਆਂ ਗੱਲਾਂ ਘਟਨਾ ਵੀ ਜਿਹੜੀਆਂ ਮੂਹਰੇ ਆਈਆਂ, ਪਰ ਅਸੀਂ ਬੜੀ ਸਖਤੀ ਨਾਲ ਇਹ ਤੇ ਨਿਗਰਾਨੀ ਦਾ ਕੰਮ ਹੋ ਰਿਹਾ। ਤੇ ਤੁਸੀਂ ਦੇਖਿਆ ਆ ਕੁਛ ਇਹ ਸਰਕਾਰ ਇੱਕਦਮ ਬਣਨ ਤੋਂ ਬਾਅਦ ਇਹ ਘਟਨਾਵਾਂ ਕੁਛ ਵਧੀਆਂ ਸੀ, ਤੇ ਹੁਣ ਫੇਰ ਔਨ ਟਰੈਕ ਬਿਲਕੁਲ ਕੰਮ ਚੱਲ ਪਿਆ ਏ। ਇਹਦੇ ਉੱਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਆ। ਤੇ ਆ ਪਿਛਲੇ ਡੇਢ ਮਹੀਨੇ 'ਚ ਤੁਸੀਂ ਦੇਖੋਗੇ ਜਿਹੜਾ ਇੱਕ ਦੋ ਐਸੇ ਹਾਦਸੇ ਹੋਏ ਸੀ, ਉਹ ਵੀ ਬਿਲਕੁਲ ਆਨਲਾਈਨ ਜਿਹੜਾ ਹੈ ਉਹ ਸੁਧਾਰ ਲਏ ਗਏ।
ਅੱਛਾ, ਪੰਜਾਬ।